Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਕਿਸੇ ਨੇ ਮੁਸਕਰਾ ਰਹੇ ਬੰਦੇ ਤੋਂ ਪੁੱਛਿਆ, ਤੂੰ ਪਰੇਸ਼ਾਨ ਹੁੰਦਾ ਹੈ ਬਹੁਤ ਹੀ ਜ਼ਿਆਦਾ, ਦਿਲ ਵਿੱਚ ਬਹੁਤ ਹੀ ਬੇਚੈਨੀ ਹੋਵੇ, ਉਦੋਂ ਤੂੰ ਕੀ ਕਰਦਾ ਹੈ? ਅੱਗੋਂ ਬੰਦਾ ਕਹਿੰਦਾ, ਸਾਡੇ ਘਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਫੋਟੋ ਲੱਗੀ ਹੋਈ ਆ, ਮੈਂ ਅਕਸਰ ਉਹਦੇ ਮੂਹਰੇ ਖੜ੍ਹ ਕੇ ਬੇਨਤੀ ਕਰਦਾ ਹਾਂ। ਲੋਕਾਂ ਦੀ ਤਾਂ ਆਦਤ ਹੀ ਹੁੰਦੀ ਆ ਪਰੇਸ਼ਾਨ ਬੰਦੇ ਨੂੰ ਗੱਲਾਂ ਸੁਣਾ ਸੁਣਾ ਕੇ ਹੋਰ ਦੁਖੀ ਕਰਨ ਦੀ, ਪਰ ਮੈਂ ਕਦੇ ਪਰਵਾਹ ਨਹੀਂ ਕੀਤੀ, ਕਿਉਂਕਿ ਦੇਣ ਵਾਲਾ ਰੱਬ ਹੈ। ਲੋਕ ਕਿਹੜਾ ਕਿਸੇ ਨੂੰ ਕੁਝ ਦਿੰਦੇ ਨੇ ਜਿਹੜਾ ਇਹਨਾਂ ਦੇ ਤਾਨੇ ਮਿਹਣਿਆਂ ਤੋਂ ਪਰੇਸ਼ਾਨ ਹੋ ਕੇ ਐਵੇਂ ਦੁਖੀ ਹੁੰਦੇ ਰਹੀਏ। ਪਰ ਇੱਕ ਗੱਲ ਯਾਦ ਰੱਖਿਓ, ਜਿਹਨੇ ਆਪਣਾ ਸਾਰਾ ਕੁਝ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਮੰਨ ਕੇ ਆਪਣਾ ਕੰਮ ਬਣਾਉਣ ਦੀ ਅਰਦਾਸ ਹੀ ਬਾਬਾ ਦੀਪ ਸਿੰਘ ਜੀ ਅੱਗੇ ਰੱਖ ਦਿੱਤੀ ਹੋਵੇ, ਫਿਰ ਦੁਨੀਆ ਲੱਖ ਕਹੀ ਜਾਵੇ ਇਹਦਾ ਕੁਝ ਨਹੀਂ ਬਣਦਾ। ਪਰ ਸ਼ਹੀਦ ਸਿੰਘ ਜੇ ਕਿਸੇ ਦੀ ਕਿਸਮਤ ਵਿੱਚ ਨਾ ਵੀ ਕੁਝ ਲਿਖਿਆ ਹੋਵੇ ਤਾਂ ਆਪਣੇ ਕੋਲੋਂ ਹੀ ਬਹੁਤ ਕੁਝ ਦੇ ਦਿੰਦੇ ਨੇ। ਤੇ ਭਰੋਸਾ ਰੱਖਿਆ ਕਰੋ waheguru ਜੀ ਤੇ, ਤੁਹਾਡੇ ਸਾਰੇ ਕੰਮ ਬਾਬਾ ਦੀਪ ਸਿੰਘ ਜੀ ਨੇ ਆਪ ਹੀ ਬਣਾ ਦੇਣੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਐਂਡ ਲਾਈਕ ਜ਼ਰੂਰ ਕਰਿਓ।